ਇਲੈਕਸ਼ਨਸ ਤੋਂ ਪਹਿਲਾਂ ਡੀਡੀ ਨਿਊਜ਼ ਨੇ ਕੀਤਾ ਵੱਡਾ ਬਦਲਾਅ, ਚੈਨਲ ਦੇ ਲੋਗੋ ਦਾ ਰੰਗ ਲਾਲ ਤੋਂ ਕੀਤਾ ਭਗਵਾ। ਰੰਗ ਬਦਲਦਿਆਂ ਹੀ ਪ੍ਰਤੀਕਿਰਿਆਵਾਂ ਆਣੀਆਂ ਹੋਈਆਂ ਸ਼ੁਰੂ, ਦੂਰਦਰਸ਼ਨ ਨੇ ਇਲਜ਼ਾਮਾਂ ਦਾ ਕੀਤਾ ਖੰਡਨ। ਚੋਣਾਂ ਤੋਂ ਪਹਿਲਾਂ ਡੀਡੀ ਨਿਊਜ਼ ਨੇ ਇੱਕ ਵੱਡਾ ਬਦਲਾਅ ਕੀਤਾ ਹੈ। ਦੱਸ ਦਈਏ ਕਿ ਜੋ ਆਪਣਾ ਲੋਗੋ ਸੀ ਉਹਨਾਂ ਦਾ, ਉਸ ਦਾ ਰੰਗ ਬਦਲ ਕੇ ਲਾਲ ਤੋਂ ਭਗਵਾ ਕਰ ਦਿੱਤਾ ਗਿਆ। ਆਪਣੇ ਅਫੀਸ਼ੀਅਲ ਐਕਸ ਅਕਾਊਂਟ ਤੇ ਉਹਨਾਂ ਨੇ ਜਾਣਕਾਰੀ ਦਿੱਤੀ ਹੈ, ਜਿਸ ਤੋਂ ਬਾਅਦ ਵਿਰੋਧੀ ਧਿਰਾਂ ਦੀਆਂ ਪ੍ਰਤੀਕਿਰਿਆਵਾਂ ਆਣੀਆਂ ਸ਼ੁਰੂ ਹੋ ਚੁੱਕੀਆਂ ਨੇ। ਹਾਲਾਂਕਿ ਦੂਰਦਰਸ਼ਨ ਵੱਲੋਂ ਇਹਨਾਂ ਇਲਜ਼ਾਮਾਂ ਦਾ ਖੰਡਨ ਕੀਤਾ ਗਿਆ ਹੈ। ਦੱਸ ਦਈਏ ਕਿ ਦੂਰਦਰਸ਼ਨ ਨੇ ਇਹਨਾਂ ਇਲਜ਼ਾਮਾਂ ਦਾ ਖੰਡਨ ਕਰਦਿਆਂ ਕਿਹਾ ਕਿ ਇਹ ਸਿਰਫ ਸੁੰਦਰਤਾ ਦੇ ਲਈ ਹੀ ਬਦਲਿਆ ਗਿਆ। ਡੀਡੀ ਨਿਊਜ਼ ਵੱਲੋਂ ਲੋਗੋ ਬਦਲੇ ਜਾਣ ਦੀਆਂ ਖਬਰਾਂ ਬਾਰੇ ਟਿੱਪਣੀ ਕਰਦਿਆਂ ਪ੍ਰਸਾਰ ਭਾਰਤੀ ਦੇ ਸਾਬਕਾ ਸੀਈਓ ਜਵਾਹਰ ਸ਼੍ਰੀਕਰ ਨੇ ਕਿਹਾ ਕਿ ਦੂਰਦਰਸ਼ਨ ਨੇ ਆਪਣਾ ਇਤਿਹਾਸਿਕ ਨਿਸ਼ਾਨ ਭਗਵਾਂ ਰੰਗ ਦਿੱਤਾ ਹੈ। ਸਾਬਕਾ ਸੀਈਓ ਵਜੋਂ ਮੈਂ ਦੂਰਦਰਸ਼ਨ ਦੇ ਭਗਵਾਂਕਰਨ ਨੂੰ ਚਿੰਤਿਤ ਮਨ ਨਾਲ ਦੇਖ ਰਿਹਾ ਹਾਂ। ਹੁਣ ਇਹ ਪ੍ਰਸਾਰ ਭਾਰਤੀ ਨਹੀਂ ਸਗੋਂ ਪ੍ਰਚਾਰ ਭਾਰਤੀ ਬਣ ਗਿਆ। ਉੱਥੇ ਹੀ ਮਮਤਾ ਬੈਨਰਜੀ ਨੇ ਟਵੀਟ ਕਰਦਿਆਂ ਕਿਹਾ ਕਿ ਜਦੋਂ ਦੇਸ਼ ਭਰ 'ਚ ਲੋਕ ਸਭਾ ਚੋਣਾਂ ਹੋ ਰਹੀਆਂ ਨੇ ਤਾਂ ਸਾਡੇ ਦੂਰਦਰਸ਼ਨ ਦੇ ਲੋਗੋ ਦੇ ਅਚਾਨਕ ਭਗਵੇਂਕਰਨ ਤੇ ਰੰਗ ਬਦਲਣ ਨਾਲ ਮੈਂ ਹੈਰਾਨ ਹਾਂ। ਇਹ ਬਿਲਕੁਲ ਅਨੈਤਿਕ, ਘੋਰ ਗੈਰ ਕਾਨੂੰਨੀ ਤੇ ਨੈਸ਼ਨਲ ਪਬਲਿਕ ਬ੍ਰਾਡਕਾਸਟਰ ਦੇ ਭਾਜਪਾ ਪੱਖੀ ਪੱਖਪਾਤ ਦੀ ਉੱਚੀ ਉੱਚੀ ਗੱਲ ਕਰਦਾ ਹੈ। ਪਰ ਪ੍ਰਸਾਰ ਭਾਰਤੀ ਦੇ ਮੌਜੂਦਾ ਸੀਈਓ ਗੌਰਵ ਦਿਵੇਦੀ ਨੇ ਭਗਵਾਂਕਰਨ ਦੇ ਇਲਜ਼ਾਮਾਂ ਦਾ ਖੰਡਨ ਕੀਤਾ ਤੇ ਕਿਹਾ ਕਿ ਲੋਗੋ ਵਿੱਚ ਤਿੱਖੇ ਰੰਗ ਵਰਤਣਾ ਮਹਿਜ਼ ਇੱਕ ਕਾਰੋਬਾਰੀ ਪੈਂਤੜਾ ਹੈ, ਇਹ ਕੋਈ ਸਿਆਸੀ ਸੰਬੰਧ ਨਹੀਂ ਹੈ। ਪਰ ਇਸੇ ਨਾਲ ਜਨਵਰੀ 'ਚ ਦੂਰਦਰਸ਼ਨ ਨੇ ਆਪਣੇ ਪੋਥੋਗਈ ਚੈਨਲ ਦਾ ਨਾਮ ਬਦਲ ਕੇ ਡੀਡੀ ਤਮਿਲ ਕਰ ਦਿੱਤਾ ਸੀ ਤੇ ਇਸ ਦੇ ਨਾਲ ਹੀ ਇਸ ਦਾ ਲੋਗੋ ਵੀ ਭਗਵੇਂ ਰੰਗ ਦਾ ਬਦਲ ਦਿੱਤਾ ਸੀ। ਜੀ ਵੀਹ ਤੋਂ ਪਹਿਲਾਂ ਡੀਡੀ ਇੰਡੀਆ ਦਾ ਲੋਗੋ ਵੀ ਇਸੇ ਰੰਗ ਦੇ ਵਿੱਚ ਜਾਰੀ ਕੀਤਾ ਗਿਆ ਸੀ। ਤਾਂ ਸਵਾਲ ਉੱਠਣੇ ਵੀ ਲਾਜ਼ਮੀ ਨੇ ਕਿ ਡੀਡੀ ਨਿਊਜ਼ ਨੇ ਆਪਣੇ ਲੋਗੋ ਦਾ ਰੰਗ ਭਗਵਾਂ ਕਿਉਂ ਕੀਤਾ ਹੈ। ਇਲੈਕਸ਼ਨਸ ਤੋਂ ਪਹਿਲਾਂ ਡੀਡੀ ਨਿਊਜ਼ ਨੇ ਕੀਤਾ ਵੱਡਾ ਬਦਲਾਅ, ਚੈਨਲ ਦੇ ਲੋਗੋ ਦਾ ਰੰਗ ਲਾਲ ਤੋਂ ਕੀਤਾ ਭਗਵਾ। ਰੰਗ ਬਦਲਦਿਆਂ ਹੀ ਪ੍ਰਤੀਕਿਰਿਆਵਾਂ ਆਣੀਆਂ ਹੋਈਆਂ ਸ਼ੁਰੂ, ਦੂਰਦਰਸ਼ਨ ਨੇ ਇਲਜ਼ਾਮਾਂ ਦਾ ਕੀਤਾ ਖੰਡਨ। ਚੋਣਾਂ ਤੋਂ ਪਹਿਲਾਂ ਡੀਡੀ ਨਿਊਜ਼ ਨੇ ਇੱਕ ਵੱਡਾ ਬਦਲਾਅ ਕੀਤਾ ਹੈ। ਦੱਸ ਦਈਏ ਕਿ ਜੋ ਆਪਣਾ ਲੋਗੋ ਸੀ ਉਹਨਾਂ ਦਾ, ਉਸ ਦਾ ਰੰਗ ਬਦਲ ਕੇ ਲਾਲ ਤੋਂ ਭਗਵਾ ਕਰ ਦਿੱਤਾ ਗਿਆ। ਆਪਣੇ ਅਫੀਸ਼ੀਅਲ ਐਕਸ ਅਕਾਊਂਟ ਤੇ ਉਹਨਾਂ ਨੇ ਜਾਣਕਾਰੀ ਦਿੱਤੀ ਹੈ, ਜਿਸ ਤੋਂ ਬਾਅਦ ਵਿਰੋਧੀ ਧਿਰਾਂ ਦੀਆਂ ਪ੍ਰਤੀਕਿਰਿਆਵਾਂ ਆਣੀਆਂ ਸ਼ੁਰੂ ਹੋ ਚੁੱਕੀਆਂ ਨੇ। ਹਾਲਾਂਕਿ ਦੂਰਦਰਸ਼ਨ ਵੱਲੋਂ ਇਹਨਾਂ ਇਲਜ਼ਾਮਾਂ ਦਾ ਖੰਡਨ ਕੀਤਾ ਗਿਆ ਹੈ। ਦੱਸ ਦਈਏ ਕਿ ਦੂਰਦਰਸ਼ਨ ਨੇ ਇਹਨਾਂ ਇਲਜ਼ਾਮਾਂ ਦਾ ਖੰਡਨ ਕਰਦਿਆਂ ਕਿਹਾ ਕਿ ਇਹ ਸਿਰਫ ਸੁੰਦਰਤਾ ਦੇ ਲਈ ਹੀ ਬਦਲਿਆ ਗਿਆ। ਡੀਡੀ ਨਿਊਜ਼ ਵੱਲੋਂ ਲੋਗੋ ਬਦਲੇ ਜਾਣ ਦੀਆਂ ਖਬਰਾਂ ਬਾਰੇ ਟਿੱਪਣੀ ਕਰਦਿਆਂ ਪ੍ਰਸਾਰ ਭਾਰਤੀ ਦੇ ਸਾਬਕਾ ਸੀਈਓ ਜਵਾਹਰ ਸ਼੍ਰੀਕਰ ਨੇ ਕਿਹਾ ਕਿ ਦੂਰਦਰਸ਼ਨ ਨੇ ਆਪਣਾ ਇਤਿਹਾਸਿਕ ਨਿਸ਼ਾਨ ਭਗਵਾਂ ਰੰਗ ਦਿੱਤਾ ਹੈ। ਸਾਬਕਾ ਸੀਈਓ ਵਜੋਂ ਮੈਂ ਦੂਰਦਰਸ਼ਨ ਦੇ ਭਗਵਾਂਕਰਨ ਨੂੰ ਚਿੰਤਿਤ ਮਨ ਨਾਲ ਦੇਖ ਰਿਹਾ ਹਾਂ। ਹੁਣ ਇਹ ਪ੍ਰਸਾਰ ਭਾਰਤੀ ਨਹੀਂ ਸਗੋਂ ਪ੍ਰਚਾਰ ਭਾਰਤੀ ਬਣ ਗਿਆ। ਉੱਥੇ ਹੀ ਮਮਤਾ ਬੈਨਰਜੀ ਨੇ ਟਵੀਟ ਕਰਦਿਆਂ ਕਿਹਾ ਕਿ ਜਦੋਂ ਦੇਸ਼ ਭਰ 'ਚ ਲੋਕ ਸਭਾ ਚੋਣਾਂ ਹੋ ਰਹੀਆਂ ਨੇ ਤਾਂ ਸਾਡੇ ਦੂਰਦਰਸ਼ਨ ਦੇ ਲੋਗੋ ਦੇ ਅਚਾਨਕ ਭਗਵੇਂ ਕਰਨ ਤੇ ਰੰਗ ਬਦਲਣ ਨਾਲ ਮੈਂ ਹੈਰਾਨ ਹਾਂ। ਇਹ ਬਿਲਕੁਲ ਅਨੈਤਿਕ, ਘੋਰ ਗੈਰ ਕਾਨੂੰਨੀ ਤੇ ਨੈਸ਼ਨਲ ਪਬਲਿਕ ਬ੍ਰਾਡਕਾਸਟਰ ਦੇ ਭਾਜਪਾ ਪੱਖੀ ਪੱਖਪਾਤ ਦੀ ਉੱਚੀ ਉੱਚੀ ਗੱਲ ਕਰਦਾ ਹੈ। ਪਰ ਪ੍ਰਸਾਰ ਭਾਰਤੀ ਦੇ ਮੌਜੂਦਾ ਸੀਈਓ ਗੌਰਵ ਦਿਵੇਦੀ ਨੇ ਭਗਵਾਂਕਰਨ ਦੇ ਇਲਜ਼ਾਮਾਂ ਦਾ ਖੰਡਨ ਕੀਤਾ ਤੇ ਕਿਹਾ ਕਿ ਲੋਗੋ ਵਿੱਚ ਤਿੱਖੇ ਰੰਗ ਵਰਤਣਾ ਮਹਿਜ਼ ਇੱਕ ਕਾਰੋਬਾਰੀ ਪੈਂਤੜਾ ਹੈ, ਇਹ ਕੋਈ ਸਿਆਸੀ ਸੰਬੰਧ ਨਹੀਂ ਹੈ। ਪਰ ਇਸੇ ਨਾਲ ਜਨਵਰੀ 'ਚ ਦੂਰਦਰਸ਼ਨ ਨੇ ਆਪਣੇ ਪੋਥੋਗਈ ਚੈਨਲ ਦਾ ਨਾਮ ਬਦਲ ਕੇ ਡੀਡੀ ਤਮਿਲ ਕਰ ਦਿੱਤਾ ਸੀ ਤੇ ਇਸ ਦੇ ਨਾਲ ਹੀ ਇਸ ਦਾ ਲੋਗੋ ਵੀ ਭਗਵੇਂ ਰੰਗ ਦਾ ਬਦਲ ਦਿੱਤਾ ਸੀ। ਜੀ ਵੀਹ ਤੋਂ ਪਹਿਲਾਂ ਡੀਡੀ ਇੰਡੀਆ ਦਾ ਲੋਗੋ ਵੀ ਇਸੇ ਰੰਗ ਦੇ ਵਿੱਚ ਜਾਰੀ ਕੀਤਾ ਗਿਆ ਸੀ। ਤਾਂ ਸਵਾਲ ਉੱਠਣੇ ਵੀ ਲਾਜ਼ਮੀ ਨੇ ਕਿ ਡੀਡੀ ਨਿਊਜ਼ ਨੇ ਆਪਣੇ ਲੋਗੋ ਦਾ ਰੰਗ ਭਗਵਾਂ ਕਿਉਂ ਕੀਤਾ ਹੈ।